ਅਕਾਲ ਜੀ।
ਸੋ ਕੀ ਕਹਿਣਾ ਚਾਹੋਗੇ, ਅੱਜ ਫਿਲਮ ਤੇ ਆਏ ਹੋ?
ਅੱਜ ਬਹੁਤ ਹੀ ਮਜ਼ਾ ਆਇਆ ਕਿ ਜਿਹੜੇ ਸਮਾਜ ਸਾਡੇ ਪਰਿਵਾਰਾਂ 'ਚ ਨਿਘਾਰ ਆ ਰਹੇ ਆ ਕਿ ਮਾਤਾ ਪਿਤਾ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ, ਪਰ ਇਸ ਫਿਲਮ ਨੇ ਜਿੱਥੇ ਸੇਧ ਦਿੱਤੀ ਹੈ ਬੱਚਿਆਂ ਨੂੰ, ਉਸ ਤੋਂ ਬਾਅਦ ਦਿੱਤੀ ਮਾਤਾ ਪਿਤਾ ਨੂੰ ਕਿ ਸਾਨੂੰ ਬੱਚਿਆਂ ਨੂੰ ਪਰਵਰਿਸ਼ ਕਰਨ ਲੱਗੇ ਕੁਤਾਹੀ ਕਿੰਨੀ ਮਹਿੰਗੀ ਪੈ ਸਕਦੀ ਆ। ਉਹਦੇ ਵਾਸਤੇ ਇੱਕ ਸੰਦੇਸ਼ਪੂਰਨ ਪੁਖਰਾਜ ਭੱਲਾ ਤੇ ਜਿਹੜੀ ਕੁੜੀ ਰਾਵੀ ਬਣੀ ਆ, ਕਮਾਲ ਕਰਤੀ ਉਹਨਾਂ ਨੇ।
ਪੁਖਰਾਜ ਹੋਰਾਂ ਲਈ ਕੀ ਕਹਿਣਾ ਚਾਹੋਗੇ?
ਪੁਖਰਾਜ ਦੇ ਵਾਸਤੇ ਕਹਿਣਾ ਚਾਹਾਂਗੇ ਕਿ ਭੱਲਾ ਸਾਹਿਬ ਦਾ ਇੱਕ ਬਹੁਤ ਵੱਡਾ ਮੁਕਾਮ ਸੀਗਾ ਫਿਲਮ ਇੰਡਸਟਰੀ 'ਚ, ਤੇ ਪੁਖਰਾਜ ਨੇ ਇਸ ਮੂਵੀ ਜ਼ਰੀਏ ਉਸ ਵਰਲਡ 'ਚ ਕਦਮ ਧਰ ਲਿਆ ਤੇ ਪੁਖਰਾਜ ਵੀ ਜਸਵਿੰਦਰ ਭੱਲਾ ਦਾ ਵੱਡਾ ਨਾਂ ਕਮਾਏਗਾ।
ਅੱਜ ਤੁਸੀਂ ਮਹਿਸੂਸ ਕਰਦੇ ਹੋ ਬਹੁਤ ਰੌਣਕਾਂ ਲੱਗੀਆਂ ਨੇ, ਸਾਡੀਆਂ ਵੀ ਅੱਖਾਂ ਨਮ ਹੋਈਆਂ। ਜੇ ਭੱਲਾ ਸਾਹਿਬ ਹੁੰਦੇ ਤਾਂ ਅੱਜ ਹੋਰ ਜ਼ਿਆਦਾ ਕਿਤੇ ਰੌਣਕਾਂ ਲੱਗਣੀਆਂ, ਸਾਨੂੰ ਹੋਰ ਜ਼ਿਆਦਾ ਚਾਅ।
ਆਬਵੀਅਸਲੀ, ਕਿਉਂਕਿ ਜੋ ਭੱਲਾ ਸਾਹਿਬ ਨੇ ਪੁਖਰਾਜ ਨੂੰ ਗਾਈਡ ਕੀਤਾ ਹੋਇਆ, ਉਹਦਾ ਸਿੱਟਾ ਹੀ ਆ ਕਿ ਪੁਖਰਾਜ ਦੀ ਸਕਰੀਨ ਤੇ ਐਡੀ ਵਧੀਆ ਪਰਫਾਰਮੈਂਸ ਦੇਖ ਪਾਏ ਆਪਾਂ।
ਇੱਕ ਚੀਜ਼ ਅਸੀਂ ਜ਼ਰੂਰ ਉਹ ਕਰਦੇ ਹੁੰਦੇ ਆ ਕਿ ਅਸੀਂ ਕਹਿੰਦੇ ਹੁੰਦੇ ਅਸੀਂ ਬਹੁਤ ਰੁਝੇਵਿਆਂ ਦੇ ਵਿੱਚ ਬਿਜ਼ੀ ਆ, ਪਰ ਭੱਲਾ ਸਾਹਿਬ ਨੇ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਆਪਣੇ ਬੱਚਿਆਂ ਨੂੰ। ਜਿੰਨਾ ਟਾਈਮ ਉਹਨਾਂ ਨੇ ਆਪਣੀ ਜੌਬ ਲਈ ਦਿੱਤਾ, ਅਦਾਕਾਰੀ ਲਈ ਦਿੱਤਾ, ਉਦੋਂ ਜ਼ਿਆਦਾ ਟਾਈਮ ਆਪਣੇ ਪਰਿਵਾਰ ਨੂੰ ਦਿੱਤਾ। ਤੁਸੀਂ ਜ਼ਿਆਦਾ ਵਿੱਚ ਰਹੇ ਹੋ।
ਦੇਖੋ, ਇਹੀ ਕਾਰਨ ਆ ਕਿ ਜਦੋਂ ਆਪਾਂ ਪਰਫੈਕਸ਼ਨਿਸਟ ਹੁੰਦੇ ਨਾ, ਉਦੋਂ ਤੁਹਾਨੂੰ ਬੈਲੈਂਸ ਰੱਖਣਾ ਬਹੁਤ ਜ਼ਰੂਰੀ ਹੁੰਦਾ, ਤੇ ਭੱਲਾ ਸਾਹਿਬ ਨੇ ਆਪਣੀ ਪਰਸਨਲ ਲਾਈਫ 'ਚ, ਆਪਣੀ ਦਫ਼ਤਰੀ ਲਾਈਫ 'ਚ, ਆਪਣੀ ਯੂਨੀਵਰਸਿਟੀ ਲਾਈਫ 'ਚ, ਆਪਣੀ ਫਿਲਮ ਲਾਈਫ 'ਚ, ਆਪਣੇ ਮਾਤਾ ਪਿਤਾ ਪ੍ਰਤੀ, ਆਪਣੀ ਵਾਈਫ, ਬੇਟਾ, ਬੇਟੀ, ਦਮਾਦ, ਭੈਣ, ਜੀਜਾ, ਸਾਰਿਆਂ ਵਾਸਤੇ ਟਾਈਮ ਦਿੱਤਾ। ਇਸ ਕਰਕੇ ਭੱਲਾ ਸਾਹਿਬ ਨੇ।
Thank you.